ਇੱਕ ਕਾਰ ਦੇ ਵਿੱਚੋਂ ਨੌਜਵਾਨ ਦੀ ਲਾਸ਼ ਮਿਲਣ ਦੇ ਨਾਲ ਪੂਰੇ ਪਿੰਡ ਦੇ ਵਿੱਚ ਹੜਕੰਪ ਮਚ ਗਿਆ। ਦੱਸਿਆ ਜਾ ਰਿਹਾ ਹੈ ਕਿ ਕਾਰ ਨੂੰ ਜਦੋਂ ਖੜੇ ਦੇਖਿਆ ਗਿਆ ਤਾਂ ਉਸ ਸਮੇਂ ਇੱਕ ਵਿਅਕਤੀ ਨੇ ਉਸ ਕਾਰ ਦੇ ਕੋਲ ਜਦੋਂ ਜਾ ਕੇ ਦੇਖਿਆ ਤਾਂ ਉਸ 'ਚ ਇੱਕ ਨੌਜਵਾਨ ਮ੍ਰਿਤਕ ਹਾਲਤ ਦੇ ਵਿੱਚ ਪਿਆ ਸੀ, ਜਿਸ ਤੋਂ ਬਾਅਦ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਤੇ ਪੁਲਿਸ ਜਦੋਂ ਮੌਕੇ ਦੇ ਉੱਤੇ ਪਹੁੰਚਦੀ ਹੈ ਤਾਂ ਉਸ ਸਮੇਂ ਘਟਨਾ ਦਾ ਖੁਲਾਸਾ ਹੁੰਦਾ ਹੈ। ਦਰਅਸਲ ਤੁਹਾਨੂੰ ਮਾਮਲਾ ਦੱਸ ਦਈਏ, batala ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਕਾਰ ਦੇ ਵਿੱਚ ਨੌਜਵਾਨ ਦੀ ਲਾਸ਼ ਮਿਲੀ ਹੈ। ਦਰਅਸਲ ਪਿੰਡ ਦੇ ਹੀ ਇੱਕ ਵਿਅਕਤੀ ਦੇ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਕਿ ਉਹਨਾਂ ਦੇ ਪਿੰਡ ਦੇ ਬਾਹਰਲੇ ਪਾਸੇ ਇੱਕ ਗੱਡੀ ਖੜੀ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਮ੍ਰਿਤਕ ਹਾਲਤ 'ਚ ਪਿਆ ਹੈ ਤੇ ਜਦੋਂ ਪੁਲਿਸ ਦੇ ਵੱਲੋਂ ਉਸ ਗੱਡੀ ਨੂੰ ਖੋਲ ਕੇ ਤਲਾਸ਼ੀ ਲਈ ਜਾਂਦੀ ਹੈ ਤਾਂ ਉਸ ਦੇ ਵਿੱਚ ਇੱਕ ਬਲਬੀਰ ਸਿੰਘ ਨਾਮਕ ਨੌਜਵਾਨ ਮ੍ਰਿਤਕ ਹਾਲਤ 'ਚ ਪਿਆ ਹੁੰਦਾ ਹੈ ਤੇ ਗੱਡੀ ਦੇ ਆਲੇ ਦੁਆਲੇ ਦੱਸਿਆ ਜਾ ਰਿਹਾ ਕਿ ਚਾਰ ਤੋਂ ਪੰਜ ਖਾਲੀ ਰੌਂਦ ਵੀ ਮਿਲੇ ਨੇ, ਜਿਸ ਦੇ ਕਾਰਨ ਦੱਸਿਆ ਜਾ ਰਿਹਾ ਕਿ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਹਾਲਾਂਕਿ ਇਹ ਨੌਜਵਾਨ ਬਿਲਕੁਲ batala ਦੇ ਨੇੜਲੇ ਪਿੰਡ ਦੇ ਵਿੱਚ ਹੀ ਰਹਿੰਦਾ ਸੀ ਅਤੇ ਉਹ ਆਪਣੀ ਦੁਕਾਨ ਕਰਦਾ ਸੀ। ਪਰਿਵਾਰ ਉਸ ਦਾ ਦੇਹਰਾਦੂਨ ਗਿਆ ਹੋਇਆ ਸੀ ਤੇ ਦੱਸਿਆ ਜਾ ਰਿਹਾ ਕਿ ਜਦੋਂ ਪਰਿਵਾਰ ਦੇ ਵੱਲੋਂ ਕਾਫੀ ਫੋਨ ਇਸ ਨੂੰ ਕੀਤੇ ਗਏ ਤਾਂ ਉਸ ਤੋਂ ਬਾਅਦ ਇਸਨੇ ਫੋਨ ਨਹੀਂ ਚੱਕੇ, ਜਿਸ ਤੋਂ ਬਾਅਦ ਪਰਿਵਾਰ ਨੇ ਜਦੋਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਦੱਸਿਆ ਬਾਕੀ ਦਿਆਂ ਨੂੰ, ਤੇ ਉਹਨਾਂ ਦੇ ਵੱਲੋਂ ਜਦੋਂ ਇਹਨਾਂ ਨੂੰ ਖੋਜਣਾ ਸ਼ੁਰੂ ਕੀਤਾ ਗਿਆ, ਖੋਜ ਸ਼ੁਰੂ ਕੀਤੀ ਗਈ ਤਾਂ ਉਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਕਿਸੇ ਨੇ ਪਿੰਡ ਤੋਂ ਫੋਨ ਕੀਤਾ ਕਿ ਉਹਨਾਂ ਦਾ ਬੇਟਾ ਜੋ ਹੈ ਇੱਥੇ ਮ੍ਰਿਤਕ ਹਾਲਤ 'ਚ ਪਿਆ ਹੈ ਤੇ ਜਦੋਂ ਉਹਨਾਂ ਨੇ ਜਾ ਕੇ ਦੇਖਿਆ ਤਾਂ ਉਸ ਦੇ ਪੰਜ ਤੋਂ ਛੇ ਗੋਲੀਆਂ ਲੱਗੀਆਂ ਹੋਈਆਂ ਸਨ। ਹਾਲਾਂਕਿ ਪਰਿਵਾਰ ਦਾ ਕਹਿਣਾ ਕਿ ਉਸ ਦੀ ਕਿਸੇ ਦੇ ਨਾਲ ਵੀ ਕੋਈ ਰੰਜਿਸ਼ ਨਹੀਂ ਹੈ ਤੇ ਨਾ ਹੀ ਸਰਪੰਚੀ ਚੋਣਾਂ ਦੇ ਵੇਲੇ ਕਿਸੇ ਦੇ ਨਾਲ ਕੋਈ ਲਾਗ ਡਾਟ ਸੀ, ਜਿਸ ਤੋਂ ਬਾਅਦ ਹੁਣ ਇਸ ਦਾ ਕਤਲ ਕਿਵੇਂ ਹੋਇਆ, ਪੁਲਿਸ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਉੱਥੇ ਹੀ ਮਾਮਲਾ ਦਰਜ ਕਰਕੇ ਜਾਂਚ ਕੀਤੀ ਜਾ ਰਹੀ ਹੈ ਕਿ ਆਖਰ ਇਸ ਦਾ ਕਿਸੇ ਦੇ ਨਾਲ ਕੋਈ ਵੈਰ ਵਿਰੋਧ ਤਾਂ ਨਹੀਂ ਸੀ ਜਾਂ ਫਿਰ ਕਿਸੇ ਦੇ ਨਾਲ ਕੋਈ ਲੜਾਈ ਹੋਈ ਹੋਵੇ ਜਿਸ ਨੇ ਅਜਿਹੀ ਵਾਰਦਾਤ ਨੂੰ ਅੰਜਾਮ ਦਿੱਤਾ। ਫਿਲਹਾਲ ਇਸ ਬਾਰੇ ਹਾਲੇ ਕੁਝ ਵੀ ਨਹੀਂ ਕਿਹਾ ਜਾ ਸਕਦਾ ਕਿਉਂਕਿ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਸਾਨੂੰ ਕੁਝ ਨਹੀਂ ਪਤਾ ਜੀ ਇਹਦੇ ਬਾਰੇ। ਰਾਤ ਉਹ ਕਿਤੇ ਨਿਕਲਿਆ ਘਰੋਂ ਤੇ ਉਹਦੀ ਵਾਈਫ ਤੇ ਬੱਚੇ ਗਏ ਸੀ ਦੇਹਰਾਦੂਨ ਤੇ ਇਕੱਲਾ ਹੀ ਇੱਥੋਂ ਰਾਤ ਆ ਗਿਆ। ਪਤਾ ਨਹੀਂ ਹੁਣ ਰਾਤ ਗਏ। ਸਾਨੂੰ ਤਾਂ ਸਵੇਰੇ ਉਹਨਾਂ ਦਾ ਕਾਲ ਆਈ ਵੀ ਇਹ ਫੋਨ ਨਹੀਂ ਚੁੱਕਣ ਡਿਆ ਤੇ ਅਸੀਂ ਸਵੇਰੇ ਫਿਰ ਕਾਲਾਂ ਭੱਜ ਦੌੜ ਕੀਤੀ, ਫਿਰ ਮੁੰਡੇ ਦਾ ਫੋਨ ਗਿਆ, ਫਿਰ ਤੇ ਗੱਡੀ 'ਚ ਗੋਲੀਆਂ ਵੱਜੀਆਂ ਪਿਆ ਰਸੂਲ। ਗੋਲੀਆਂ ਪਤਾ ਨਹੀਂ ਚਾਰ ਪੰਜ ਵੱਜੀਆਂ ਹੀ ਹੈ। ਨਹੀਂ, ਲਾਗ ਡਾਟ ਕੋਈ ਨਹੀਂ ਕਿਸੇ ਨਾਲ, ਨਾ ਕੋਈ ਨਹੀਂ। ਸਾਡੀ ਸਰਬਸੰਮਤੀ ਨਾਲ ਸਰਪੰਚੀ ਹੋਈ ਹੈ, ਕੋਈ ਕਿਸੇ ਨਾਲ ਗੱਲਬਾਤ ਨਹੀਂ ਦੀ, ਕਿਸੇ ਨਾਲ ਝਗੜਾ ਨਹੀਂ ਕਿਸੇ ਨਾਲ ਵੀ ਕੋਈ। ਪਰਿਵਾਰ 'ਚ ਇਹਦਾ ਇੱਕ ਬੇਟਾ, ਇੱਕ ਬੇਟੀ ਹੈ ਤੇ ਇਹਦੀ ਮਿਸਿਜ ਹੈ। ਹਾਂ, ਤੇ ਮੈਂ ਭਰਾ ਵਾਂ ਵੱਡਾ। ਨਹੀਂ, ਕਰਨਾਮਾ ਪਿੰਡ ਰਹਿੰਦੇ ਤੇ ਪੰਜ ਤੇ ਰਹਿੰਦਾ, ਉੱਥੇ ਮਕਾਨ ਬਣਾਇਆ ਇਹਨੇ। ਦੇਖਿਆ ਆਣ ਕੇ ਉੱਥੇ ਤੇ ਸਾਡੇ ਅ, ਪੁਲਿਸ ਵੀ ਆਈ ਸੀ, ਸਾਡੇ ਫੋਨ ਤੋਂ ਪਹਿਲਾਂ ਆਈ ਤੇ ਗੱਡੀ 'ਚ ਪਿਆ ਸੀ ਦੇਖਿਆ।
ਸਵੇਰੇ ਦਸ ਵਜੇ ਦੇ ਕਰੀਬ, ਦਸ ਸਾਢੇ ਦਸ ਵਜੇ ਦੇ ਕਰੀਬ ਥਾਣੇ ਇਨਫੋਰਮੇਸ਼ਨ ਕਿਸੇ ਨੇ ਦਿੱਤੀ ਫੋਨ ਤੇ ਕਿ ਦੁਨੀਆ ਸੰਧੂ ਰਸੂਲਪੁਰ ਰੋਡ ਤੇ ਨਾ ਅਹ ਚਕੇਰੀਆਂ ਸਾਹਿਬ ਗੁਰਦੁਆਰਾ, ਉਹਦੇ ਨਜ਼ਦੀਕ ਇੱਕ ਗੱਡੀ ਹੈਗੀ ਹੈ ਤੇ ਉਹਦੇ 'ਚ ਬੰਦਾ ਡੈੱਡ ਪਿਆ। ਉਹਨੇ ਨਹੀਂ ਦੱਸਿਆ ਕਿ ਚਲੋ ਕਿਸ ਤਰ੍ਹਾਂ ਡੈੱਡ ਹੈਗਾ। ਤੇ ਮੌਕੇ ਤੇ ਸੇਖਵਾਂ ਐਸਐਚਓ ਪਹੁੰਚ ਗਏ, ਮੈਂ ਪਹੁੰਚ ਗਿਆ। ਅਸੀਂ ਦੇਖਿਆ ਆ ਕੇ ਕਿ ਇੱਥੇ ਜਿਹੜੀ ਡੈੱਡ ਬੋਡੀ ਹੈ ਉਹਦੇ ਗਨ ਸ਼ਾਟ ਇੰਜਰੀ ਹੈਗੀਆਂ ਕਲੀਅਰਲੀ। ਇੱਕ ਜਬੜੇ ਤੇ ਤੇ ਇੱਕ ਕੰਨ ਦੇ ਪਿੱਛੇ ਸ਼ਾਇਦ ਬਲੀਡਿੰਗ ਜ਼ਿਆਦਾ, ਬਾਅਦ ਚ ਪਤਾ ਲੱਗੇਗਾ ਕਿ ਐਕਚੁਅਲ ਕਿੱਥੇ ਗਈ। ਜਬੜੇ ਵਾਲੀ ਤੇ ਕਲੀਅਰ, ਤੇ ਪੰਜ ਖੋਲ ਇਹਦੇ ਬਾਹਰ ਪਏ ਨੇ ਅਜੇ, ਉਹਦਾ ਵੀ ਅਸੀਂ ਦੇਖਦੇ ਹਾਂ ਪੈਂਦੇ ਤੋਂ ਕਿ ਕਿਹੜੇ ਮਾਰਕੇ ਦਾ ਹੈਗਾ। ਬਲਬੀਰ ਸਿੰਘ ਆਏ ਕਰਨਾਮੇ ਦਾ, ਹੁਣ ਹਾਲ ਦੀ ਘੜੀ ਇੱਥੇ ਪੰਜ ਗਰਾਈਆਂ ਰਹਿ ਰਿਹਾ ਸੀ ਆਪਣੇ ਪਰਿਵਾਰ ਸਮੇਤ। ਵਾਈਫ ਇਹਦੀ ਇੱਕੀ ਤਰੀਕ ਦੀ ਗਈ ਹੈ ਉੱਧਰ ਦੇਹਰਾਦੂਨ, ਉਹਦੀ ਇੱਕ ਬੱਚੀ ਉੱਥੇ ਸਟੱਡੀ ਕਰਦੀ ਉਹਦੇ ਕੋਲ, ਤੇ ਬੇਟਾ ਵੀ ਨਾਲ ਹੀ ਹੁੰਦਾ। ਤੇ ਉੱਥੇ ਇਹਨਾਂ ਦੀ ਦੁਕਾਨ ਆ ਉੱਥੇ ਇਲੈਕਟ੍ਰੀਸ਼ਨ ਦੀ, ਛੋਟੀ ਮੋਟੀ ਦੁਕਾਨ ਹੈ। ਕੋਈ ਨਾ ਇਹਦੀ ਕਿਸੇ ਨਾਲ, ਜੋ ਉਹਦੇ ਬ੍ਰਦਰ ਨਾਲ ਹਾਲ ਦੀ ਘੜੀ ਗੱਲ ਹੋਈ ਹੈ, ਬ੍ਰਦਰ ਇਹਦਾ ਮੌਜੂਦਾ ਸਰਪੰਚ ਹੈ ਇਸ ਵਾਰੀ ਪਿੰਡ ਦਾ, ਤੇ ਉਹ ਦੱਸਿਆ ਕਿਸੇ ਨਾਲ ਵੀ ਕੋਈ ਐਨਮਿਟੀ ਨਹੀਂ, ਕੋਈ ਉਹਦੇ ਨਾਲ ਕੋਈ ਝਗੜਾ ਨਹੀਂ। ਫੋਨ ਤੇ ਉਹਦੇ ਬੇਟੇ ਨਾਲ ਵੀ ਗੱਲ ਕੀਤੀ ਹੈ ਜਿਹੜਾ ਕਿ ਉਹਦੇ ਨਾਲ ਦੁਕਾਨ ਤੇ ਕੰਮ ਕਰਦਾ, ਉਹਨੇ ਦੱਸਿਆ ਕੋਈ ਐਨਮਿਟੀ, ਕੋਈ ਇਸ ਤਰੀਕੇ ਦੀ ਕੋਈ ਗੱਲਬਾਤ ਨਹੀਂ ਹੈਗੀ। ਬਾਕੀ ਦੇਖਦੇ ਹਾਂ ਮੌਕੇ ਤੇ। ਤੇ
ਜਿਸ ਤਰੀਕੇ ਨਾਲ ਗਨ ਸ਼ਾਟ ਹੋਇਆ, ਇੱਕ ਕਾਰ ਦੇ ਵਿੱਚੋਂ ਨਿਕਲਿਆ, ਤਾਂ ਕੀ ਲੱਗਦਾ ਕਿ ਕਿਸੇ ਨੇ ਖਿਲਾਰਿਆ ਵਾ ਜਾਂ ਅਚਾਨਕ?
ਉਹ ਉਹ ਉਹੀ ਅਜੇ ਫੋਰੈਂਸਿਕ ਟੀਮ ਵੀ ਆ ਗਈ ਹੈ, ਜੋ ਅਸੀਂ ਆਪਣੇ ਸਾਰੇ ਸੀ ਆਈ ਏ ਟੀਮ ਵੀ ਆ ਗਈ, ਅਸੀਂ ਆਪਣੇ ਸਾਰਿਆਂ ਦੀ ਸਲਾਹ ਕਰਕੇ ਫਿਰ ਦੇਖਦੇ ਪਏ ਸਕਿਡ ਮਾਰਕ ਕੀ ਹੈ, ਗੇਅਰ 'ਚ ਗੱਡੀ ਕੀ, ਬਾਕੀ ਸੌ ਐਂਗਲ ਜਿਹੜੇ ਸਾਡੇ ਆਪਾਂ ਦੇਖ ਕੇ ਫਿਰ ਇਨਵੈਸਟੀਗੇਸ਼ਨ ਤੋਂ ਕੱਢਾਂਗੇ ਕਿ ਕਿਸ ਤਰ੍ਹਾਂ ਗੱਡੀ ਰੋਕ ਕੇ ਕੀਤੀ ਹੈ, ਚਲਦੀ ਨੂੰ ਕੀਤਾ, ਕਿਸ ਤਰ੍ਹਾਂ ਸ਼ਾਟ ਲੱਗੇ।